ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਪਸ਼ੂ ਵਿਖਾਵਾਂਗੇ, ਦੋ ਝੋਟੀਆਂ ਤੇ ਇੱਕ ਵਹਿੜ ਆ ਬਿਲਕੁਲ ਤਾਜੀ ਸੂਈ। ਇਹ ਝੋਟੀਆਂ ਦੋਵੇਂ ਤੋਕੜਾਂ ਗੱਭਣਾਂ ਵਾ ਤੇ ਆਪਾਂ ਪਹੁੰਚੇ ਆ ਬਾਈ ਹਰਪਾਲ ਸਿੰਘ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਲੈਨੇ ਆ ਪਸ਼ੂਆਂ ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਤੇ ਜੱਗੇ ਵੀਰ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਹੋਰ ਠੀਕ ਠਾਕ ਪਰਿਵਾਰ?
ਸਭ ਚੜ੍ਹਦੀ ਕਲਾ ਵੀਰ ਜੀ, ਜੱਗੇ ਚੜ੍ਹਦੀ ਕਲਾ।
ਚੜ੍ਹਦੀ ਕਲਾ ਚਾਹੀਦੀ। ਵੇਖ ਲਿਆ ਮੇਲਾ ਹਰ ਕੱਲ?
ਹਾਂ, ਮੇਲਾ ਵਧੀਆ ਵਧੀਆ ਜੱਗੇ ਵੀਰ ਹੋ ਗਿਆ ਸੀ।
ਚਲੋ ਵਧੀਆ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ ਹਾਂਜੀ। ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
9914494925।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ।
ਹਾਂਜੀ ਹਾਂਜੀ। ਆ ਵੈੜ ਤੋਂ ਜੱਗੇ ਵੀਰ ਕਰ ਲਈਏ।
ਦੱਸਿਓ ਬਾਈ ਜੀ ਵਹਿੜ ਦੇ ਬਾਰੇ, ਕਿੰਨਵਾਂ ਸੂਆ ਸੂਈ ਜੇ?
ਇਹ ਜੱਗੇ ਵੀ ਦੂਜਾ ਸੂਆ ਸੂਈ ਆ ਤੇ ਮੰਨ ਲਓ ਵੀ ਸੂਈ ਆਪਣੀ 7 ਵਜੇ ਦੀ, ਜੋਰ ਜੋਰ ਪਾਤੀ, ਸਾਰੀ ਪ੍ਰੋਪਰ ਹੋ ਗਈ ਆ।
ਅੱਛਾ ਜੀ। ਅੱਛਾ ਜੀ।
5 ਕਿਲੋ ਬੋਲਾ ਚੋਇਆ, ਮਗਰ ਵੱਛੀ ਜੀ।
ਠੀਕ ਹੈ, ਠੀਕ ਹੈ। ਲਓ ਬਾਈ, ਆ ਪਹਿਲੇ ਨੰਬਰ ਤੇ ਜੋਰ ਵਿਖਾਓ ਤੁਸੀਂ, ਬਿਲਕੁਲ ਪ੍ਰੋਪਰ ਪਾਤੀ ਆ।
ਹਾਂਜੀ ਹਾਂਜੀ। ਜੋਰ ਦਿਖਾ ਜੱਗੇ ਵੀਰ।
ਕਰੋ ਜੀ ਚੈੱਕ। ਤੇ ਇਹ ਦੂਜਾ ਸੂਆ ਕਿ ਪਹਿਲਾ ਸੂਆ?
ਨਾ, ਦੂਜਾ ਜੱਗੇ ਵੀਰ, ਦੂਜਾ ਸੂਆ।
ਠੀਕ ਹੈ, ਠੀਕ ਹੈ ਜੀ।
ਪਹਿਲੇ ਸੂਏ ਦੁੱਧ ਭਰਿਆ ਨੇ 18 19 ਕਿਲੋ, ਅਜੇ 5 ਕਿਲੋ ਆਪਾਂ ਬੋਲਾ ਚੋਤਾ ਜੇ।
ਅੱਛਾ ਜੀ।
ਵੱਛੀ ਵੁੱਛੀ ਵੀ ਆ ਚੰਗੀ ਰਜਾਈ ਆ ਆਪਾਂ ਜੱਗੇ ਵੀਰ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਤਾਜ਼ੀ ਸੂਈ ਆ, ਕਰੋ ਜੀ ਚੈੱਕ।
ਹਾਂ, ਆਹ ਵੇਖੋ। ਹਾਂਜੀ,
ਤੇ ਬਿਲਕੁਲ ਗਿੱਲਾ ਨਾੜੂ ਆ। ਤੇ ਖੋਲੋ ਬਾਈ ਜੀ, ਬਾਕੀ ਖੋਲ ਕੇ ਵਿਖਾਈਏ।
ਲਓ ਜੱਗੇ ਵੀਰ।
ਤੇ ਕੱਦ ਕਾਠ ਬਹੁਤ ਹੀ ਚੰਗਾ ਵਾ। ਕਿੰਨਾ ਕੁ ਭਰੂਗੀ ਦੁੱਧ ਐਤਕੀ?
ਦੁੱਧ ਜੱਗੇ ਵੀਰ ਇਹਨੇ 20 ਕਿਲੋ ਭਰ ਦੇਣਾ ਕਰਮ ਵਾਲੀ ਨੇ ਤੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ ਲਾਗੇ ਤੋਂ।
ਹਾਂਜੀ ਹਾਂਜੀ।
ਤੇ ਥਣ ਭਾਂਡਾ ਵੀ ਬਹੁਤ ਚੰਗਾ ਵਾ।
ਅਰੇ 5 ਕਿਲੋ ਚਵਾਈ ਕੀਤੀ ਜੱਗੇ ਵੀਰ।
ਤੇ ਬਾਕੀ ਬਾਈ ਕਹਿੰਦਾ ਕਿ 5 ਕੁ ਲੀਟਰ ਜਿਹੜਾ ਬੌਲਾ ਕੱਢਤਾ ਵਾ ਤੇ ਜਵਾਕ ਨੂੰ ਵੀ ਪਿਆਤਾ ਵਾ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਕਰੋ ਜੀ ਚੈੱਕ ਫੇਸ ਕੁਆਲਿਟੀ ਤੁਸੀਂ ਲਾਗੇ ਤੋਂ। ਤੇ ਬੋਦੀ ਵਾਲੀ ਵਹਿੜ ਆ ਗਈ ਆ ਤੇ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ। ਤੇ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਆ ਗਈਆਂ, ਉਹ ਵੀ ਲਾਗੇ ਤੋਂ ਆਪਾਂ ਦਿਖਾਉਂਦੇ ਆ ਤੁਹਾਨੂੰ। ਕਰੋ ਜੀ ਚੈੱਕ ਲਾਗੇ ਤੋਂ ਤੇ ਇੱਧਰਲੀ ਸਾਈਡ ਤੋਂ ਬਾਈ ਦਿਖਾਇਓ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਜੇ, ਨਾੜਾਂ ਨੂੜਾਂ ਹਵਾਨੇ ਤੇ ਬਹੁਤ ਹੀ ਚੰਗੀਆਂ ਆ ਗਈਆਂ ਵਾ। ਤੇ ਕੀ ਮੁੱਲ ਕਰਨਾ ਬਾਈ ਜੀ ਇਹਦਾ ਫਿਰ?
ਜੱਗੇ ਵੀਰ, ਤੁਹਾਨੂੰ ਪਤਾ ਜਿੱਦਾਂ ਦੀਆਂ ਬਰੀਡਾਂ ਦੇ ਇਹਦੇ ਮੁੱਲ ਦੇ ਕਰਾਉਂਦੀ 75,000।
ਹਾਂਜੀ।
ਅੱਗੇ ਤੁਸੀਂ ਦੱਸ ਦਿਓ ਜਿੰਨੇ ਦੇ ਦਈਏ।
ਨਹੀਂ, ਆਪਾਂ ਹਰ ਜਾਇਜ਼ ਹੀ ਕਰੀਏ, ਆਪਣਾ ਜਾਇਜ਼ ਰੇਟ ਜਾਇਜ਼ ਹੁੰਦੇ।
ਆਪਾਂ ਜੱਗੇ ਵੀਰ 50 ਦੀ ਦੇ ਦਈਏ, ਨਿੱਕੀ ਜਿਹੀ ਗੱਲ ਕਰੀਏ ਆਪਾਂ।
ਚਲ ਛੱਡ ਦੋ ਹਜ਼ਾਰ ਖੰਡ ਹੋਰ ਫਿਰ।
ਛੱਡ ਦਈਏ। ਹਾਂ ਨਾ, ਜਿਹੜੀ ਜੱਗੇ ਵੀਰ ਆਪਾਂ ਦੇਣੀ 45,000 ਦੀ ਵੱਛੀ ਦੇਵਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 45,000 ਦੀ ਸੱਜਰ ਸੂਈ।
ਹਾਂ, ਦੁੱਧ ਕੋਈ ਸਾਂਭ ਵਾਲਾ ਲੈ ਗਿਆ, 20 ਕਿਲੋ ਦੁੱਧ ਜੱਗੇ ਵੀਰ ਰਮਾ ਨਾ ਪਾਈ ਜਾਣਾ ਇਹਨੇ।
ਠੀਕ ਹੈ, ਠੀਕ ਹੈ ਜੀ। ਤੇ 45 ਚ।
ਹਾਂਜੀ, ਤਾਜੀ ਸੂਈ ਹੈ, ਜੋਰ ਜੂਰ ਨੂੰ ਪ੍ਰੋਪਰ ਪਾਤੀ ਹੈ।
ਠੀਕ ਹੈ, ਤੇ 500 ਛੋੜ।
ਹਾਂ, 500 ਛੋੜ ਜੱਗੇ ਵੀਰ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 500 ਰੁਪਇਆ ਛੋੜ। ਬਾਈ ਕਹਿੰਦਾ ਕਿ 45 ਚ 44.5 ਦੀ ਰਹਿ ਗਈ ਆ।
ਹਾਂਜੀ ਹਾਂਜੀ।
ਤੇ ਆ ਜਾਓ ਹੁਣ ਦੂਜੇ ਨੰਬਰ ਤੇ ਤੋਕੜਾਂ ਗੱਭਣਾਂ ਝੋਟੀਆਂ ਚੰਗੀਆਂ ਕੱਦ ਕਾਠ ਵਾਲੀਆਂ। ਦੱਸਿਓ ਬਾਈ ਜੀ ਇਹਦੇ ਬਾਰੇ।
ਇਹ ਦੂਜਾ ਸੂਆ ਮੰਨ ਲਾ ਜੋ ਸੂਈ ਦਾ ਤੀਜੇ ਦੀ ਫੇਰ ਐਰ ਕੇ ਗੱਭਣ ਆ।
ਅੱਛਾ ਜੀ।
6 ਮਹੀਨੇ ਜੱਗੇ ਵੀਰ ਗੱਭਣ ਆ।
ਅੱਛਾ ਜੀ।
8 ਕਿਲੋ ਝੋਟੀ ਥੱਲੇ ਦੁੱਧ ਜੀ।
ਠੀਕ ਹੈ, ਠੀਕ ਹੈ।
ਸੱਜਰ ਦਾ ਰਿਕਾਰਡ ਜੋ 15 16 ਲੀਟਰਾਂ ਦਾ।
ਠੀਕ ਹੈ, ਠੀਕ ਹੈ। ਲਓ ਬਾਈ, ਥਣ ਥੁਣ ਬਹੁਤ ਹੀ ਚੰਗਾ ਵਾ, ਕਰੋ ਜੀ ਚੈੱਕ।
ਹਾਂਜੀ,
ਤੇ 6 ਮਹੀਨੇ ਦੀ ਚੈੱਕ ਪਾਸ ਆ ਤੇ 8 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ ਤੇ ਜੈਡ ਬਲੈਕ ਆ ਗਈ ਆ।
8 ਕਿਲੋ ਦੁੱਧ ਜੋ।
ਲਓ ਬਾਈ, ਖੋਲ ਕੇ ਤੁਹਾਨੂੰ ਹੁਣ ਆਪਾਂ ਕਰਾਉਂਦੇ ਹਾਂ ਦਰਸ਼ਨ ਇਹਦੇ ਤੇ। ਕਰੋ ਜੀ ਫੇਸ ਕੁਆਲਿਟੀ ਚੈੱਕ ਤੁਸੀਂ। ਤੇ 15 ਲੀਟਰ ਦਾ ਤਾਂ ਸੱਜਰ ਦਾ ਰਿਕਾਰਡ ਆ ਤੇ ਥਣ ਭਾਂਡਾ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ। ਤੇ ਪਹਾੜੇ ਤੇ ਮਿਲਦੀ ਵੀਰ ਜੀ ਫਿਰ?
ਹਾਂ, ਪਹਾੜੇ ਦੇ ਦੋਵੇਂ ਟਾਈਮ ਪਹਾੜੇ ਤੇ ਜੱਗੇ ਵੀਰ।
ਠੀਕ ਹੈ, ਠੀਕ ਹੈ। ਲਓ ਜੀ, ਦੋਵੇਂ ਟਾਈਮ ਪਹਾੜੇ ਤੇ ਮਿਲਦੀ ਆ ਤੇ 8 ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ। ਤੇ ਮਿਲਕ ਵੈਨ ਵੀ ਲਾਗੇ ਤੋਂ ਤੁਹਾਨੂੰ ਆਪਾਂ ਦਿਖਾਉਂਦੇ ਹਾਂ, ਬਹੁਤ ਚੰਗੀ ਲੱਗੀ ਆ। ਲਓ ਬਾਈ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗਿਆ ਤੇ ਮਿਲਕ ਵੈਨ ਬਹੁਤ ਚੰਗੀ ਲੱਗੀ ਇਹਦੇ। ਤੇ ਇਹਦਾ ਕੀ ਮੁੱਲ ਕਰਨਾ ਬਾਈ ਫਿਰ?
ਜੱਗੇ ਵੀਰ, ਮੁੱਲ ਤੇ ਕਰਾਉਂਦੀ ਐ 85,000, 80,000 ਦੀ ਦੇ ਦਈਏ।
ਅੱਛਾ ਜੀ, ਜਿੱਥੇ ਕਿ ਦੇ ਹੀ ਦੇਣੀ ਫਿਰ ਉਹ ਦੱਸ ਦਈਏ ਵੀ ਜਿੱਥੇ ਕਹਾਣਾ ਹੀ ਆ।
ਮੰਨ ਲਓ ਵੀ ਹੈਗੀ ਵੀ ਜੱਗੇ ਵੀਰ ਚੰਗੀ ਆ ਮੱਝ, ਮੰਨ ਲਓ ਵੀ 8 ਕਿਲੋ ਦੁੱਧ ਤੇ 6 ਮਹੀਨੇ ਦੇ ਗੱਭਣ ਆ।
ਹਾਂਜੀ,
ਹੋਰ ਕੋਈ ਲੋਕਲ ਮੱਝ ਹੁੰਦੀ ਉਹਨੇ ਭੱਜ ਜਾਣਾ ਸੀ।
ਇਹ ਤਾਂ ਗੱਲ ਸਹੀ ਹੈ।
ਹਾਂ, 75 ਦੀ ਜੱਗੇ ਵੀਰ ਦੇ ਦਈਏ।
ਚਲ ਛੱਡ ਦੋ ਹਜ਼ਾਰ ਖੰਡ ਹੋਰ।
ਹਾਂ ਨਾ ਜੱਗੇ ਵੀਰ, 70 ਦੀ ਦੇਵਾਂਗੇ, ਉਹ 'ਚ 500 ਰੁਪਏ ਛੋਟ ਕਰਾਂਗੇ।
ਲਓ ਬਾਈ ਜੀ, 70,000 ਚੋਂ 500 ਰੁਪਈਆ ਛੋੜ।
ਹਾਂ, 8 ਕਿਲੋ ਦੁੱਧ 6 ਮਹੀਨੇ ਦੀ ਗੱਭਣ ਜੇ, ਜਿੱਦਾਂ ਮਰਜ਼ੀ ਕੋਈ ਵੀਰ ਭਰਾ ਚੈੱਕ ਕਰਕੇ ਤੇ ਚੋ ਕੇ ਲੈ ਜੇ ਮੇਰੇ ਕੋਲ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ, ਬਿਲਕੁਲ ਜਾਇਜ਼ ਮੁੱਲ ਕਰਤਾ ਬਾਈ ਨੇ, 70,000 ਚੋਂ 500 ਰੁਪਈਆ ਛੋੜ।
ਹਾਂ, ਛੋੜ ਛੋੜ।
ਤੇ ਆ ਜਾਓ ਹੁਣ ਹੈਂਡ ਤੇ। ਬਸ ਦੱਸਿਓ ਬਾਈ ਆਹ ਝੋਟੀ ਬਾਰੇ।
ਇਹਨੇ ਜੱਗੇ ਵੀ ਦੂਜਾ ਸੂਆ ਸੂਣਾ ਜੇ, 8.5 ਮਹੀਨੇ ਦੇ ਚੈੱਕ ਪਾਸ ਜੇ, ਦੁੱਧ 3-4 ਕਿਲੋ ਝੋਟੀ ਦਿੰਦੀ ਜੇ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਇੱਕੋ ਟਾਈਮ
ਆਪਣੇ ਘਰ, ਇਹ ਆਪਣੇ ਘਰ ਦੀ ਝੋਟੀ, ਪਹਿਲੇ ਸੂਏ 16-17 ਕਿਲੋ ਦੁੱਧ ਭਰਿਆ ਜੇ।
ਤੇ ਇੱਕੋ ਟਾਈਮ ਮਿਲਦੀ ਕਿ ਦੋਵੇਂ ਟਾਈਮ?
ਇੱਕੋ ਟਾਈਮ ਜੱਗੇ।
ਠੀਕ ਹੈ, ਠੀਕ ਹੈ। ਲਓ ਬਾਈ, 8 ਪੈਰੀ ਮਿਲਦੀ ਜੇ ਤੇ 4 3 ਤੋਂ 4 ਲੀਟਰ ਜਿਹੜਾ ਦੁੱਧ ਤਿਆਰ ਹੈ, ਜਾਣੀ ਕਿ ਥਣ ਥੁਣ ਪਾਸ ਕਰਾਊਗੀ।
ਹਾਂ, ਪਾਸ ਕਰਾਊਗੀ। ਮਾਲਾ ਜੱਗੇ ਵੀ ਦੀ ਗਿਣਤੀ ਤੇ 50 ਦਿਨ ਰਹਿ ਗਏ ਸੂਣ ਚ ਤੇ।
ਤੇ ਕੱਦ ਕਾਠ ਬਹੁਤ ਹੀ ਤਗੜਾ ਵਾ। ਬਿਲਕੁਲ ਸਹੀ ਗੱਲ ਆ ਵੀ 8.5 ਮਹੀਨੇ ਤੇ ਬਾਈ ਹੋ ਗਏ ਆ ਤੇ ਡੇਢ ਮਹੀਨਾ ਰਹਿ ਗਿਆ, 45 ਰਹਿ ਗਏ ਗੇ।
ਹਾਂ, 50 ਦਿਨਾਂ ਨੂੰ ਕਰਮਾਂ ਵਾਲੀ ਫੇਰ ਤਾਜ਼ੀ ਹੋ ਜਾਣੀ ਹੈ। ਹਾਂ, 45 ਰਹਿ ਗਏ ਜੱਗੇ ਵੀਰ।
ਲਓ ਬਾਈ ਜੀ, ਕਰੋ ਐ ਜੰਮੀ ਪਲੀ ਬਹੁਤ ਹੀ ਆ ਤੇ ਪਿੱਠ ਪੂੜਾ ਬਹੁਤ ਹੀ ਚੌੜਾ ਲੱਗਾ ਵਾ। ਤੇ ਨੀਲੀ ਰਾਵੀ ਦੇ ਵਿੱਚ ਆ ਗਈ ਆ ਜੀ। ਕਰੋ ਵੇਖੋ ਧਿਆਨ ਨਾਲ ਧਿਆਨ।
ਅੱਜ ਕੈਮਰੇ ਜਿਹੜਾ ਕਰਦੀ ਹੈ ਨਾ
ਇਹ ਬਾਈ ਦੇ ਘਰ ਦੀ ਝੋਟੀ ਆ, ਇੱਥੋਂ ਗੁਆਂਢ ਚੋਂ ਲਈ ਫਿਰ?
ਆਪਣੇ ਨਾਲ ਦੇ ਕੋਲ ਹੀ, ਛੋਟੇ ਕੋਲ।
ਠੀਕ ਆ, ਠੀਕ ਆ। ਲਓ ਬਾਈ, ਆਪਦੇ ਘਰੋਂ ਹੀ ਬਾਈ ਨੇ ਲਈ ਹੈ।
ਉਹ ਕੋ ਮੱਝਾਂ ਆ ਟਾਈਮ ਫਾਰਮ ਦੀ ਮੱਝਾਂ ਸੀ, ਕੋਈ ਮੱਝਾਂ ਦੀਆਂ ਸੂਈਆਂ ਤੇ ਆਂਦਾ ਚੱਲ ਵੇਚ ਦਿੰਨੇ ਆ, ਤੇ ਉਹਦੇ ਕੋਲ ਲਈ ਆਪਾਂ ਪਰਸੋਂ ਦੀ ਜੱਗੇ ਵੀਰ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਇੱਧਰਲੀ ਸਾਈਡ ਤੋਂ ਦਿਖਾ ਦਿਓ ਥਣ ਥੁਣ ਫਿਰ।
ਹਾਂ, ਘਰ ਦੀ ਝੋਟੀ ਵਾਲੀ।
ਲਓ ਬਾਈ, ਲਾਗੇ ਤੋਂ ਕਰੋ ਚੈੱਕ ਤੁਸੀਂ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਵਾ।
ਹਾਂਜੀ
ਤੇ ਇਹਦਾ ਕੀ ਮੁੱਲ ਬਾਈ ਫਿਰ?
ਜੱਗੇ ਵੀਰ, ਤੁਹਾਨੂੰ ਪਤਾ 45 50 ਦਿਨਾਂ ਨੂੰ ਕਰਮ ਵਾਲੀ ਸੂ ਪੈਣੀ ਆ, ਤੇ ਹੈਗੀ ਤੇ ਡੇਢ ਦੀ ਆ।
ਹਾਂਜੀ ਹਾਂਜੀ। ਅੱਛਾ ਜੀ,
ਹੁਣ ਆਪਾਂ ਜੱਗੇ ਵੀਰ 80 ਦੀ ਦੇ ਦਈਏ।
ਇਹ ਵੀ ਹਾਂ ਨਾ ਹੀ ਦੱਸੀਏ ਜਿੱਥੇ ਘਰ।
ਹਾਂ ਨਾ ਜਿਹੜੀ ਜੱਗੇ ਵੀਰ ਦੇਣੀ ਪੂਰੇ 75,000 ਦੀ, 500 ਰੁਪਏ ਛੋੜ ਹੋਣੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 75,000 ਚੋਂ 500 ਰੁਪਈਆ ਛੋੜ ਤੇ ਬਿਲਕੁਲ ਛੋਟੇ ਛੋਟੇ ਮੁੱਲ ਆ।
500 ਰੁਪਏ ਛੋੜ ਕਰਾਂਗੇ ਜੱਗੇ ਵੀਰ। ਹੁਣ ਮੰਨ ਲਓ ਵੀ ਜੰਮੀ ਪਲੀ ਵੇਖੋ ਕਿੱਡੀ ਆ, ਹੈਂ, ਤੇ ਮੰਨ ਲਓ ਵੀ 50 ਦਿਨਾਂ ਨੂੰ ਕਰਮ ਵਾਲੀ ਫੇਰ ਸੂ ਪੈਣੀ ਆ।
ਹਾਂਜੀ ਹਾਂਜੀ। ਤੇ ਪਿੱਠ ਪੁੜਾ ਵੀ ਬਹੁਤ ਚੌੜਾ ਲੱਗਾ ਵਾ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਕਰੋ ਜੀ ਚੈੱਕ, ਪਸ਼ੂ ਵੀਰ ਦੇ ਕੋਲ ਚੰਗੇ ਹੁੰਦੇ ਆ ਤੇ ਰੇਟ ਬਿਲਕੁਲ ਨਾਰਮਲ ਹੁੰਦੇ ਆ ਵੀਰ ਦੇ। ਤੇ ਸਾਰੇ ਜਿਹੜੇ ਵੀਰ ਭਰਾ ਚੈਨਲ ਦੇਖਦੇ ਆ ਵੀਰ ਹਰਪਾਲ ਦੀ ਵੀਡੀਓ ਦੇ, ਸਾਰਿਆਂ ਨੂੰ ਪਤਾ ਵਾ ਕਿ ਬਿਲਕੁਲ ਨਾਰਮਲ ਰੇਟ ਦੇ ਵਿੱਚ ਪਸ਼ੂ ਹੁੰਦੇ ਆ ਵੀਰ ਦੇ ਕੋਲ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ।
ਤੇ ਜਿਹੜੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਤੇ ਭਰਾਵਾਂ ਦਾ।